ਬੜੇ ਹੀ ਦੁਖੀ ਮਨ ਨਾਲ ਇੱਕ ਹੋਰ ਖਬਰ ਜਿਹੜੀ ਤੁਹਾਡੇ ਤੱਕ ਵੈਸੇ ਪਹੁੰਚ ਚੁੱਕੀ ਹੋਵੇਗੀ ਤੇ ਜਾਂ ਫਿਰ ਨਹੀਂ ਪਹੁੰਚੀ ਹੋਵੇਗੀ, ਕਿਉਂਕਿ ਵੱਖੋ ਵੱਖਰੇ ਦੇਸ਼ਾਂ ਦਾ ਵੱਖੋ ਵੱਖਰਾ ਸਮਾਂ, ਪਰ ਦੱਸ ਦਈਏ ਕਿ ਅੱਜ ਫਿਰ ਮਾੜਾ ਦਿਨ ਆ। ਅੱਜ ਮਾੜੇ ਦਿਨ ਤੋਂ ਭਾਵ ਕੀ ਹੈ ਕਿ ਫਿਰ ਜਿਹੜੇ ਸੁਪਨੇ ਲੈ ਕੇ ਵੱਖੋ ਵੱਖਰੇ ਦੇਸ਼ਾਂ ਦੇ ਵਿੱਚੋਂ ਸਾਡੇ ਭਾਰਤੀ ਲੋਕ ਨਿਕਲਦੇ ਨੇ, ਪੰਜਾਬੀ ਲੋਕ ਨਿਕਲਦੇ ਨੇ, ਤੇ ਉਹ ਸੁਪਨੇ ਅੱਜ ਫੇਰ ਚਕਨਾਚੂਰ ਹੋ ਗਏ ਨੇ, ਉਹ ਸੁਪਨੇ ਟੁੱਟ ਗਏ ਨੇ। ਸੋ ਅੱਜ ਅਮਰੀਕਾ ਤੋਂ ਡਿਪੋਰਟ ਹੋ ਕੇ ਜਿਹੜੇ 67 ਪੰਜਾਬੀ ਉਹ ਫਿਰ ਪੰਜਾਬ ਜਾ ਰਹੇ ਨੇ ਤੇ ਟੋਟਲ ਜਿਹਦੇ ਵਿੱਚ ਸਾਡੇ 119 ਭਾਰਤੀ ਲੋਕ ਹੈ ਤੇ ਗੈਰ ਕਾਨੂੰਨੀ ਲੋਕਾਂ ਨੂੰ ਅਮਰੀਕਾ ਵੱਲੋਂ ਜਿਹੜਾ ਡਿਪੋਰਟ ਕੀਤਾ ਜਾ ਰਿਹਾ, ਤੇ ਦੋ ਹੋਰ ਜਿਹੜੇ ਇਲੀਗਲ ਇਮੀਗ੍ਰੈਂਟ ਸੀਗੇ ਅਮਰੀਕਾ ਤੋਂ ਡਿਪੋਰਟ ਹੋ ਕੇ ਜੀ ਦੋ ਹੋਰ ਵੱਡੇ ਜਹਾਜ਼ ਭਰ ਕੇ ਅੰਮ੍ਰਿਤਸਰ ਹਵਾਈ ਅੱਡੇ ਤੇ ਜਿਹੜੇ ਲੈਂਡ ਕਰਨਗੇ, ਜਿਹੜੇ ਕਿ 119 ਭਾਰਤੀ ਵਿਅਕਤੀਆਂ ਨੂੰ ਲੈ ਕੇ ਅੱਜ ਤੋਂ ਭਾਵ ਕਿ ਬਸ ਘੰਟੇ ਡੇਢ ਘੰਟੇ ਬਾਅਦ ਆਪਣੇ ਚੱਲਦੇ ਪ੍ਰੋਗਰਾਮ ਦੇ ਵਿੱਚ ਹੀ ਤੁਹਾਡੇ ਨਾਲ ਲਾਈਵ ਤਸਵੀਰਾਂ ਵੀ ਆਪਾਂ ਸਾਂਝੀਆਂ ਕਰਾਂਗੇ ਕਿ ਕਿੰਨੇ ਦੁੱਖ ਦੀ ਘੜੀ ਹੈ ਕਿ ਕਿਹੜੇ ਕੰਡੀਸ਼ਨਸ ਦੇ ਵਿੱਚ ਉਹ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰ ਰਹੇ ਨੇ। ਪਰ ਹੁਣ ਤੱਕ ਦੀ ਬ੍ਰੇਕਿੰਗ ਨਿਊਜ਼ ਇਹ ਹੈ ਜੀ ਕਿ ਅਮਰੀਕਾ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜਾ ਡਿਪੋਰਟ ਕਰਨ ਦਾ ਦੌਰ ਚੱਲਿਆ ਤੇ ਦੋ ਹੋਰ ਜਹਾਜ਼ ਜਿਹੜੇ ਇਲੀਗਲ ਇਮੀਗ੍ਰੈਂਟ ਅਮਰੀਕਾ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਦੇ ਵਿੱਚ ਸੀ, ਉੱਥੇ ਫੜੇ ਗਏ ਤੇ ਉਹਨਾਂ ਨੂੰ ਹੁਣ ਡਿਪੋਰਟ ਕੀਤਾ ਗਿਆ ਤੇ ਦੋ ਵੱਡੇ ਜਹਾਜ਼ ਭਰ ਕੇ ਅੱਜ ਤੇ ਕੱਲ੍ਹ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੇ ਲੈਂਡ ਕਰਨਗੇ। ਤੇ ਅੱਜ ਜਿਹੜਾ ਜਹਾਜ਼ ਆਉਣਾ ਉਹਦੇ ਵਿੱਚ ਟੋਟਲ ਆਪਣੇ 119 ਬੰਦੇ ਆ ਭਾਰਤੀ ਲੋਕ, ਜਿਹਦੇ ਚੋਂ 67 ਪੰਜਾਬੀ ਲੋਕ ਆ। ਤੇ ਇਹ ਵੀ ਦੱਸ ਦਈਏ ਕਿ ਸਭ ਤੋਂ ਵੱਧ ਕਿਹੜੇ ਜ਼ਿਲ੍ਹੇ ਨਾਲ ਸੰਬੰਧਿਤ ਆ, ਤਾਂ ਸਭ ਤੋਂ ਵੱਧ ਵਿਅਕਤੀ ਜਿਹੜੇ 10 ਉਹ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਤੇ ਹੁਣ ਤੱਕ ਦੀ ਜਿਹੜੀ ਸੂਚੀ ਬਣੀ ਹੈ ਵੱਖੋ ਵੱਖਰੇ ਨੇ। ਜੇ ਹੁਸ਼ਿਆਰਪੁਰ ਵਾਲਿਆਂ ਦੀ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਇੱਕ ਪਿੰਡ ਮੋਹਣਕਾ, ਫੇਰ ਕੁਰਾਲਾ, ਨੰਗਲੀ, ਜਲਾਲਪੁਰ, ਚੋਹਾਨਾ, ਦਾਰਾਪੁਰ ਤੇ ਹੋਰ ਵੀ ਨਾਲ ਦੇ ਪਿੰਡਾਂ ਤੋਂ ਕਈ ਵਿਅਕਤੀ ਜਿਹੜੇ ਡਿਪੋਰਟ ਕੀਤੇ ਜਾ ਰਹੇ ਨੇ। ਤੇ ਜੇ ਇੱਕ ਪਰਿਵਾਰ ਦੀ ਕਹਾਣੀ ਇਸ ਦੇ ਵਿੱਚੋਂ ਮੈਂ ਤੁਹਾਨੂੰ ਹੋਰ ਅਪਡੇਟ ਕਰ ਦਿਆਂ ਕਿ ਇੱਕੇ ਘਰ ਦੇ ਦੋ ਸਕੇ ਭਰਾ ਜਿਹੜੇ 45-45 ਲੱਖ ਰੁਪਈਆ ਲਾ ਕੇ ਗਏ ਸੀ ਅਮਰੀਕਾ, ਉਹ ਵੀ ਅੱਜ ਇਸੇ ਜਹਾਜ਼ ਦੇ ਵਿੱਚ ਆ ਰਹੇ ਨੇ। ਤੇ ਦੋਨਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅੱਗੇ ਚੱਲ ਕੇ ਸਾਂਝੇ ਕਰਾਂਗੇ ਕਿ ਕਿੱਡੀ ਮਾੜੀ ਗੱਲ ਹੈ ਜੀ ਕਿ 45-45 ਲੱਖ ਰੁਪਈਆ ਲਾ ਕੇ ਤੇ ਜਦੋਂ ਵਿਦੇਸ਼ ਦੇ ਵਿੱਚ ਗਏ ਤੇ ਹੁਣ ਕਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਮੁੜਨਾ ਪੈ ਰਿਹਾ। ਸੋ ਖੈਰ, ਕਿਸੇ ਵੀ ਦੇਸ਼ ਦੇ ਵਿੱਚ ਗਲਤ ਤਰੀਕੇ ਨਾਲ ਸ਼ਾਮਲ ਹੋਣਾ ਇਹ ਬੜੀ ਮਾੜੀ ਗੱਲ ਹੈ, ਪਰ ਕਈ ਸੁਪਨੇ ਟੁੱਟੇ ਨੇ ਤੇ ਕਈ ਉਥਲ-ਪੁਥਲ ਇਹਨਾਂ ਜ਼ਿੰਦਗੀਆਂ ਦੇ ਵਿੱਚ ਹੋ ਗਿਆ ਆ। ਅਮਰੀਕਾ ਵੱਲੋਂ ਰਿਪੋਰਟ ਕੀਤੇ ਗਏ ਜਿਹੜੇ ਨਵੀਂ ਸੂਚੀ 119 ਬੰਦਿਆਂ ਨੂੰ ਲੈ ਕੇ ਇਹ ਜਹਾਜ਼ ਪਹੁੰਚ ਰਿਹਾ। ਤੇ ਜੇ ਗੱਲ ਕਰੀਏ ਅੰਮ੍ਰਿਤਸਰ ਹਵਾਈ ਅੱਡੇ ਦੀ, ਉੱਥੇ ਪ੍ਰਸ਼ਾਸਨ ਨੂੰ ਜਿੱਥੇ ਲੋਕ ਆਮ ਲੋਕ ਕੋਸ ਰਹੇ ਸੀ ਕਿ ਨਾ ਸੈਂਟਰ ਗਵਰਨਮੈਂਟ ਤੋਂ ਤੇ ਨਾ ਹੀ ਪੰਜਾਬ ਗਵਰਨਮੈਂਟ ਤੋਂ ਕੋਈ ਵੀ ਉੱਥੇ ਵੱਡਾ ਚਿਹਰਾ ਨਹੀਂ ਪਹੁੰਚਿਆ, ਭਾਵੇਂ ਬੀਤੇ ਦਿਨਾਂ ਦੇ ਵਿੱਚ ਜਿਹੜਾ ਜਹਾਜ਼ ਗਿਆ ਸੀਗਾ ਉਦੋਂ ਇੱਕ ਮੰਤਰੀ ਜਿਹੜਾ ਆਮ ਆਦਮੀ ਪਾਰਟੀ ਦਾ ਉੱਥੇ ਪਹੁੰਚਿਆ, ਪਰ ਇਸ ਵਾਰੀ ਦਾ ਮਾਹੌਲ ਆ ਜਿਹੜਾ ਉੱਥੇ ਕੁਝ ਵੱਖਰਾ ਹੈ। ਭਗਵੰਤ ਮਾਨ ਸਾਹਿਬ ਖੁਦ ਉੱਥੇ ਪਹੁੰਚੇ ਨੇ ਤੇ ਕੁਝ ਬਿਆਨਬਾਜ਼ੀ ਕਰਦੇ ਵੀ ਨਜ਼ਰ ਆਏ, ਪਰ ਉਹਨਾਂ ਨੇ ਦੱਸਿਆ ਕਿ ਪੁਖਤਾ ਪ੍ਰਬੰਧ ਹੋ ਚੁੱਕੇ ਨੇ ਕਿ ਜਿਹੜੇ ਪੰਜਾਬ ਵਾਲੇ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਗੱਡੀਆਂ ਤਿਆਰ ਬਰ ਤਿਆਰ ਨੇ ਕਿ ਜਿਹੜੇ ਪੰਜਾਬ ਦੇ ਵਿੱਚ ਕਿਤੇ ਵੀ ਜਾਣ ਵਾਲੇ ਹੋਣਗੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਉਹਨਾਂ ਨੂੰ ਲੈਣ ਆਏ ਹੋਣਗੇ ਸਮੇਤ ਉਹਨਾਂ ਦੇ ਤੇ ਉਹਨਾਂ ਨੂੰ ਡ੍ਰੌਪ ਕਰਨ ਦਾ ਅਸੀਂ ਪੂਰਾ ਪ੍ਰਬੰਧ ਕੀਤਾ। ਜੇ ਉਹਨਾਂ ਦੀ ਕਿਹਾ ਗਿਆ ਵੀ ਇੱਛਾ ਹੋਵੇ ਕਿ ਦਰਬਾਰ ਸਾਹਿਬ ਮੱਥਾ ਟੇਕ ਕੇ ਜਾਣਾ ਤਾਂ ਵੀ ਉਹਨਾਂ ਦੀ ਇਹ ਮੰਗ ਪੂਰੀ ਕੀਤੀ ਜਾਵੇਗੀ। ਤੇ ਨਾਲ ਦੀ ਨਾਲ ਮਾਨ ਸਾਹਿਬ ਨੇ ਇਹ ਵੀ ਆਫਰ ਕੀਤਾ ਕਿ ਜੇ ਕਿਸੇ ਹੋਰ ਸੂਬੇ ਦਾ ਵਿਅਕਤੀ ਜਾਂ ਇਮੀਡੀਏਟ ਨਾਲ ਲੱਗਦੇ ਪੰਜਾਬ ਹਰਿਆਣੇ ਦਾ ਕੋਈ ਵਿਅਕਤੀ ਚਾਹਵੇ ਕਿ ਉਹਨੂੰ ਵੀ ਛੱਡ ਕੇ ਆਉਣਾ ਤਾਂ ਪੰਜਾਬ ਸਰਕਾਰ ਉਹ ਵੀ ਛੱਡ ਕੇ ਆਵੇਗੀ। ਤੇ ਬਾਕੀ ਜਿਹੜੇ ਗੋਆ ਨਾਲ ਸੰਬੰਧਿਤ ਜਾਂ ਹੋਰ ਭਾਰਤ ਦੇ ਹਿੱਸਿਆਂ ਨਾਲ ਸੰਬੰਧਿਤ ਵਿਅਕਤੀ ਉਸ ਜਹਾਜ਼ ਵਿੱਚ ਡਿਪੋਰਟ ਕੀਤੇ ਹੋਏ ਨੇ ਉਹਨਾਂ ਬਾਰੇ ਵੀ ਕਿਹਾ ਜਾਂਦਾ ਕਿ ਅੰਮ੍ਰਿਤਸਰ ਜਦੋਂ ਇਹ ਅਮਰੀਕੀ ਸੈਨਾ ਦਾ ਜਹਾਜ਼ ਉਤਰੇਗਾ ਤਾਂ ਉਸ ਤੋਂ ਬਾਅਦ ਚੋਂ ਦਿੱਲੀ ਦੀ ਸਕੇਜੂਲ ਆ ਫਲਾਈਟ ਤੇ ਨਾਲ ਦੀ ਨਾਲ ਹੀ ਜਿਹੜਾ ਹੋਰ ਦਿੱਲੀ ਤੋਂ ਸਵਿਚ ਕੀਤੀਆਂ ਜਾਣਗੀਆਂ ਫਲਾਈਟਸ ਕਿ ਕਿੱਧਰ ਨੂੰ ਕਿਹਨੂੰ ਭੇਜਣਾ। ਤੇ ਜੇ ਗੱਲ ਕਰੀਏ ਵੀ ਵੱਡੇ ਦੋ ਮੁੱਦਿਆਂ ਦੀ, ਜਿਹਦੇ ਬਾਰੇ ਅੱਜ ਆਪਾਂ ਅੱਗੇ ਚੱਲ ਕੇ ਟਾਕ ਸ਼ੋਅ ਵੀ ਕਰਾਂਗੇ, ਕਿਤੇ ਨਾ ਕਿਤੇ ਮੈਨੂੰ ਇਹ ਜ਼ਰੂਰ ਨਾਰਾਜ਼ਗੀ ਹੈ ਵੀ ਸਾਡੇ ਲੋਕ ਇਸ ਗੱਲ ਨੂੰ ਲੈ ਕੇ ਵੱਡੀ ਗੱਲ ਦੇ ਵਿੱਚ ਪੈ ਗਏ ਕਿ ਕੀ ਬੇੜੀਆਂ ਲਾ ਕੇ ਭੇਜਿਆ ਜਾਣਾ ਸਹੀ ਸੀ ਜਾਂ ਗਲਤ ਸੀ, ਤੇ ਜਾਂ ਫਿਰ ਦੂਜੀ ਗੱਲ ਇਹਦੇ ਵਿੱਚ ਪੈ ਚੁੱਕੇ ਨੇ ਕਿ ਇਹ ਜਹਾਜ਼ ਅੰਮ੍ਰਿਤਸਰ ਕਿਉਂ ਉਤਾਰਿਆ ਗਿਆ, ਸ਼੍ਰੀ ਅੰਮ੍ਰਿਤਸਰ ਹਵਾਈ ਅੱਡੇ ਤੇ ਕਿਉਂ ਉਤਾਰਿਆ ਗਿਆ ਜੀ। ਖੈਰ ਮੈਨੂੰ ਇਹ ਲੱਗਦਾ ਵੀ ਇਹਨਾਂ ਨਾਲੋਂ ਵਿਸ਼ਾ ਕੋਈ ਹੋਰ ਨਹੀਂ ਹੋਣਾ ਚਾਹੀਦਾ ਜਾਂ ਇਹੀ ਮੇਨ ਮੁੱਦਾ ਬਣਦਾ ਵੀ ਜੇ ਡਿਪੋਰਟ ਹੋ ਕੇ ਗਏ ਨੇ। ਖੈਰ ਅੱਗੇ ਚੱਲ ਕੇ ਆਪਾਂ ਟਾਕ ਸ਼ੋਅ ਕਰਾਂਗੇ, ਉਹਦੇ ਵਿੱਚ ਤੁਸੀਂ ਜ਼ਰੂਰ ਹਿੱਸਾ ਪਾਇਓ। ਤੁਹਾਨੂੰ ਲੱਗਦਾ ਵੀ ਜੇ ਡਿਪੋਰਟ ਕੀਤੇ ਗਏ ਵਿਅਕਤੀ ਅੰਮ੍ਰਿਤਸਰ ਪਹੁੰਚੇ ਨੇ ਜਾਂ ਬੇੜੀਆਂ ਲਾ ਕੇ ਭੇਜੇ ਗਏ ਨੇ, ਇਹੀ ਮੁੱਦਾ, ਜਾਂ ਫਿਰ ਸਾਡੇ ਜਿਹੜੇ ਰਾਜਨੀਤਿਕ ਲੋਕ ਨੇ ਉਹ ਇੱਕ ਦੂਜੇ ਨੂੰ ਇਹੀ ਬਲੇਮ ਕਰ ਰਹੇ, ਨਹੀਂ ਜੀ ਇਹ ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਸੀ, ਤੇ ਜਾਂ ਫਿਰ ਪੰਜਾਬ ਵਾਲੇ ਕਹਿ ਰਹੇ ਨੇ ਇਹ ਤਾਂ ਜੀ ਸੈਂਟਰ ਗਵਰਨਮੈਂਟ ਦੀ ਜ਼ਿੰਮੇਵਾਰੀ ਸੀ। ਜ਼ਿੰਮੇਵਾਰੀ ਸਰਕਾਰਾਂ ਦੀ ਆ, ਦੋਨਾਂ ਦੀ ਆ, ਪਰ ਕੀ ਡਿਪੋਰਟ ਕੀਤੇ ਗਏ ਵਿਅਕਤੀਆਂ ਨੂੰ ਵੇਖ ਕੇ ਸਿਰਫ ਅਸੀਂ ਇਸੇ ਗੱਲ ਦੀ ਚਰਚਾ ਕਰਨੀ ਹੈ ਵੀ ਇਹਨਾਂ ਦੇ ਬੇੜੀਆਂ ਕਿਉਂ ਲਾਈਆਂ, ਤੇ ਜਾਂ ਫਿਰ ਇਹ ਜਿਹੜਾ ਜਹਾਜ਼ ਅੰਮ੍ਰਿਤਸਰ ਕਿਉਂ ਉਤਰਿਆ, ਤੇ ਜਾਂ ਫਿਰ ਸਵਾਲ ਕੁਝ ਹੋਰ ਬਣਦੇ ਨੇ। ਤੁਹਾਡੀ ਕੀ ਰਾਏ ਆ, ਜ਼ਰੂਰ ਸਾਂਝੀ ਕਰਿਆ ਕਰੋ ਸਾਡੇ ਨਾਲ।